ਬੱਲਾ, ਇਹ ਭੈਣ ਨੂੰ ਮੀਚ ਲਿੰਗ ਕਰੀ ਫਿਰਦੀ ਆ ਸਰੋ ਫੁੱਲੇ ਦੀ ਬੈਂਗਣੀ ਨਾਲ। ਹਾ, ਕੀ ਗੱਲ ਚੱਲ ਰੋ ਹੈ? ਬੜਾ ਦੇਖੀ ਲਾਂਗੀ, ਕੀ ਗੱਲ ਹੋ ਗਈ? ਹੈ?
ਮੇਰੀ ਗੱਲ ਸੁਣ ਲੈ।
ਹੈਂ?
ਪਹਿਲੀ ਗੱਲ ਤਾਂ ਨਾ ਮੈਨੂੰ ਰੋਕਿਆ ਨਾ ਕਰ ਰਾਹ ਜਾਂਦੀ ਨੂੰ। ਆ ਸੀਟੀਆਂ ਹੀ ਦੇਖ ਕੇ ਕੀ ਮਾਰਦਾ ਹੈ? ਮੇਰੀ ਗੱਲ ਸੁਣ ਲੈ।
ਆ
ਆ ਤੇਰੀ ਸੀਟੀ ਤਾਂ ਪਤਾ ਨਹੀਂ ਕਿਸੇ ਨੇ ਸੁਣੀ ਹੈ ਕਿ ਨਹੀਂ ਸੁਣੀ, ਪਰ ਜਿਹੜੀ- ਜਿਹੜੀਆਂ ਤੇਰੀਆਂ ਚੀਕਾਂ ਵੱਜਣਗੀਆਂ ਨਾ, ਦੂਰ ਦੂਰ ਤੱਕ ਜਾਣਗੀਆਂ। ਹਾਂ,
ਉਹ ਮੈਂ ਕੀ ਕਰਤਾ ਚੀਕਾਂ ਨੂੰ ਦੱਸ? ਹੈ
ਆਹੋ, ਤੂੰ ਤਾਂ ਕੁਛ ਕੀਤਾ ਨਹੀਂ, ਜਿਆਦੇ ਭੋਲਾ ਨਾ ਬਣ, ਮੈਨੂੰ ਤੇਰੇ ਰਗ ਰਗ ਦਾ ਪਤਾ ਕਿੱਥੇ ਫਿਰਦਾ ਤੂੰ।
ਤੂੰ ਠੀਕ ਆ, ਕੀ ਹੋਗਾ ਤੈਨੂੰ? ਵੀਰਾ ਮੈਂ ਵੀਰਾ ਹੈ।
ਆਹੋ ਵੇ, ਉਹ ਵੀਰਾ ਨਹੀਂ ਹੈਗਾ ਜਿਹੜਾ ਮੇਰਾ ਪਹਿਲਾਂ ਵਾਲਾ ਵੀਰਾ ਸੀ, ਤੂੰ ਤਾਂ ਕੁਛ ਹੋਰ ਹੀ ਬਣ ਗਿਆ।
ਹੁਣ ਕੀ ਮੇਰੇ ਕੀੜੇ ਚੱਲ ਪਏ? ਉਹੀ ਆ ਜਿਹੜਾ ਪਹਿਲਾਂ ਸੀ, ਉਹੀ ਹੋਣਾ ਹੈ। ਹੋਰ ਇਹ ਮਰੀ ਜਾਂਦੀ ਐ।
ਬਸ ਬਸ ਰਹਿਣ ਦੇ ਵੇ, ਸੋਡੇ ਬੰਦਿਆਂ ਦਾ ਹਾਜ਼ਮਾ ਨਹੀਂ ਹੁੰਦਾ ਵੇ। ਨਾ ਇਹ ਤਾਂ ਠਰਕਪਣਾ ਭੋਰਦੇ ਹੋ, ਨਾ ਹੀ ਮਗਰੋਂ ਸਾਡੇ ਵਰਗਿਆਂ ਨੂੰ ਬਦਨਾਮ ਕਰ ਦਿੰਦੇ ਹੋ।
ਕਿਹੜਾ ਭੈਣ ਦਾ ਖਸਮ ਕਹਿੰਦਾ ਮੈਂ ਤੈਨੂੰ ਬਦਨਾਮ ਕਰਤਾ ਹੈ?
ਬਸ ਰਹਿਣ ਦੇ। ਮੇਰੀ ਗੱਲ ਸੁਣ, ਸਾਰੇ ਪਿੰਡ ਤਾਂ ਢੰਡੋਰਾ ਪਿੱਟਿਆ ਪਿਆ ਹੈ ਵੀ ਤੂੰ ਮੇਰੇ ਨਾਲ ਗਲਤ।